ਹੈਲੋ, ਹਾਂਜੀ ਬਾਬਾ ਜੀ। ਮੈਂ ਉੱਥੇ ਗਿਆ ਜਦੋਂ ਜਮਰ ਹਾਜੀਪੁਰ। ਹਾਂਜੀ, ਢਾਡੀ ਡੇ ਹਾਂਜੀ। ਹਾਂਜੀ। ਨਹੀਂ ਬਾਬਾ ਜੀ, ਉਹ ਢਾਡੀ ਕਹਿੰਦੇ ਜੋ। ਨਹੀਂ ਨਹੀਂ, ਪੰਜ ਵੀ ਵੇਖ ਲਓ ਭਾਵੇਂ ਢਾਡੀ ਕਹਿੰਦੇ ਹੋ। ਹਾਂਜੀ, ਕ੍ਰਿਸ਼ਨਾ ਨੂੰ ਜਾਂ ਹਾਂਜੀ, ਜਾਂ ਕ੍ਰਿਸ਼ਨਾ ਨੂੰ ਲੈਣ ਦੇ ਜਾਂ ਢਾਡੀਆਂ ਨੂੰ ਲਾ ਲਓ। ਵਧੀਆ ਵਧੀਆ। ਹਾਂਜੀ। ਨਹੀਂ ਨਹੀਂ। ਹਾਂਜੀ।
ਚੰਦਨ ਦੀ ਫਿਰ ਚਿਖਾ ਬਣਾ ਕੇ, ਚੰਦਨ ਦੀ ਫਿਰ ਚਿਖਾ ਬਣਾ ਕੇ ਸ਼ੇਰ ਨੂੰ ਉੱਤੇ ਪਾਇਆ ਸੀ। ਖੜਗ ਸਿੰਘ ਨੇ ਹੱਥੀਂ ਆਪਣੇ ਚਿਖਾ ਨੂੰ ਲਾਂਬੂ ਲਾਇਆ ਸੀ। ਨਾਲ ਸਦਰਾਂ ਸਤੀ ਹੋ ਗਈਆਂ, ਨਾਲ ਸਦਰਾਂ ਸਤੀ ਹੋ ਗਈਆਂ ਯੋਧੇ ਇਨਕਲਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ, ਨਾਲੇ ਸ਼ੇਰ ਪੰਜਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ। ਰੋਪੜ ਦੇਸ਼ ਪੰਜਾਬ ਦੀ ਧਰਤੀ ਅੰਬਰ ਧਾਹਾਂ ਮਾਰ ਰਿਹਾ। ਰੋਪੜ ਮਹਿਲ ਮਨਾਰੇ ਕੋਠੇ ਰੋ ਸਾਰਾ ਸੰਸਾਰ ਰਿਹਾ। ਰੋਪੜ ਮਹਿਲ ਮਨਾਰੇ ਕੋਠੇ ਰੋ ਸਾਰਾ ਸੰਸਾਰ ਰਿਹਾ। ਨਿਕਲ ਚਿਖਾ ਚੋਂ ਲਾਟਾਂ ਛੋਈਆਂ, ਨਿਕਲ ਚਿਖਾ ਚੋਂ ਲਾਟਾਂ ਛੋਈਆਂ, ਸਿਖਰੀ ਵਾਂਗ ਸ਼ਤਾਬਦੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ, ਨਾਲੇ ਸ਼ੇਰ ਪੰਜਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ।
ਮਿੰਟ ਰਹਿ ਗਏ, ਦਸ ਮਿੰਟ ਰਹਿ ਗਏ।
ਬਾਗਾਂ ਦੇ ਵਿੱਚ ਰੋਣ ਬੁਲਬੁਲਾਂ, ਵੇਖ ਬਾਗ ਦੇ ਮਾਲੀ ਨੂੰ, ਹੱਥੀਂ ਬੂਟੇ ਲਾ ਗਿਆ ਪੈ ਗਏ ਸੋਗ ਚਮਨ ਦੀ ਡਾਲੀ ਨੂੰ। ਹੱਥੀਂ ਬੂਟੇ ਲਾ ਗਿਆ ਪੈ ਗਏ ਸੋਗ ਚਮਨ ਦੀ ਡਾਲੀ ਨੂੰ। ਕਈ ਭੌਰੇ ਵਿੱਚ ਚਿਖਾ ਦੇ ਸੜ ਗਏ, ਕਈ ਭੌਰੇ ਵਿੱਚ ਚਿਖਾ ਦੇ ਸੜ ਗਏ, ਆਸ਼ਿਕ ਫੁੱਲ ਗੁਲਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ, ਨਾਲੇ ਸ਼ੇਰ ਪੰਜਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ। ਵਿੱਚ ਚਿਖਾ ਦੇ ਬੈਠ ਰਾਣੀਆਂ ਆਪਣੇ ਫਰਜ਼ ਨਿਭਾ ਗਈਆਂ, ਜਿਉਂਦੀ ਜਾਨ ਚਿਖਾ ਵਿੱਚ ਸੜ ਕੇ ਜੱਗ ਵਿੱਚ ਸਤੀ ਕਹਾ ਗਈਆਂ। ਔ ਜਿਉਂਦੀ ਜਾਨ ਚਿਖਾ ਵਿੱਚ ਸੜ ਕੇ ਜੱਗ ਵਿੱਚ ਸਤੀ ਕਹਾ ਗਈਆਂ। ਪਲ ਵਿੱਚ ਹੋ ਗਏ ਸ਼ਾਂਤ ਸੀ ਚਿਹਰੇ, ਪਲ ਵਿੱਚ ਹੋ ਗਏ ਸ਼ਾਂਤ ਸੀ ਚਿਹਰੇ, ਜੱਗ ਦੇ ਵਾਂਗ ਮਤਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ, ਨਾਲੇ ਸ਼ੇਰ ਪੰਜਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ।
ਭੱਜ ਭੱਜ ਡਿੱਗਦਾ ਵਿੱਚ ਚਿਖਾ ਦੇ, ਬੋਲਿਆ ਮੋਢ ਸ਼ੈਤਾਨੀ ਦਾ। ਕੰਧਾਂ ਵਿੱਚ ਚਿਖਾ ਸੜ ਜਾਣਾ ਪੁਤਲਾ ਬੇਈਮਾਨੀ ਦਾ। ਕੰਧਾਂ ਵਿੱਚ ਚਿਖਾ ਸੜ ਜਾਣਾ ਪੁਤਲਾ ਬੇਈਮਾਨੀ ਦਾ। ਕੈਸ਼ ਦਾ ਪਰਦੇਸੀ ਇਸਨੇ, ਕੈਸ਼ ਦਾ ਪਰਦੇਸੀ ਇਸਨੇ, ਬੰਨਣੇ ਮੁੱਢ ਖਰਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ ਨਾਲੇ ਸ਼ੇਰ ਪੰਜਾਬੀ ਦੇ। ਦੇਸ਼ ਮੇਰੇ ਦੀ ਕਿਸਮਤ ਸੜ ਗਈ।
ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਲਟਾ ਲਟ ਚਿਖਾ ਬਲ ਰਹੀ ਸੀ, ਉਹਦੇ ਵਿੱਚ ਸੱਤ ਗੋਲੀਆਂ, ਚਾਰ ਰਾਣੀਆਂ ਚਿਖਾ ਵਿੱਚ ਸੜ ਕੇ ਸਤੀ ਹੋ ਗਈਆਂ। ਉੱਥੇ ਇਤਿਹਾਸ ਦਾ ਪਾਠਕ ਕਹਿੰਦਾ ਏ, ਇੱਕ ਕਬੂਤਰਾਂ ਦਾ ਜੋੜਾ ਵੀ ਇਸ ਚਿਖਾ ਵਿੱਚ ਪੈ ਕੇ ਸਤੀ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਨਾਲ ਜਾਨਵਰ ਵੀ ਕਿੰਨੀ ਮੁਹੱਬਤ ਕਰਦੇ ਸਨ, ਕਿੰਨਾ ਪਿਆਰ ਕਰਦੇ ਸਨ। ਵੈਸੇ ਸਤੀ ਪਰੰਪਰਾ ਜਿਹੜੀ ਹੈ ਨਾ, ਇਹ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੰਦ ਕਰ ਦਿੱਤੀ ਹੈ। ਕੁਝ ਇੱਕ ਐਸੀਆਂ ਰੀਤਾਂ ਨੇ ਜਿਹੜੀਆਂ ਸਿੱਖ ਧਰਮ ਦੇ ਨਾਲ ਕੋਈ ਉਹਨਾਂ ਦਾ ਲੈਣ ਦੇਣ ਨਹੀਂ, ਪਰ ਵੇਖੋ ਵੇਖੀ ਉਹ ਅਪਣਾਈਆਂ ਜਾ ਰਹੀਆਂ ਨੇ। ਜਿਵੇਂ ਅੱਜ ਜੈਮਾਲਾ ਦਾ ਰਿਵਾਜ ਚੱਲ ਗਿਆ ਏ, ਇਹ ਸਿੱਖਾਂ ਦਾ ਨਹੀਂ ਸੀ, ਹਿੰਦੂ ਕਰਦੇ ਸਨ। ਜੈਮਾਲਾ ਪਾ ਕੇ ਵਿਆਹ ਕਰ ਲੈਣਾ। ਅੱਜ ਅਸੀਂ ਪ੍ਰਮਾਤਮਾ ਨਾਲ ਵੀ ਮਖੌਲ ਕਰਨ ਲੱਗ ਪਏ। ਜੈਮਾਲਾ ਵਾਲੀ ਰਸਮ ਪਹਿਲੋਂ ਕਰਕੇ ਤੇ ਫੇਰ ਗੁਰੂ ਦੀ ਹਜ਼ੂਰੀ ਵਿੱਚ ਆਉਂਦੇ ਹਾਂ, ਫੇਰ ਆਨੰਦ ਕਾਰਜ ਹੁੰਦੇ ਨੇ। ਤੇ ਸਨਮਾਨਯੋਗ ਸਾਧ ਸੰਗਤ ਜੀ, ਇੱਥੇ ਹੀ ਬਸ ਨਹੀਂ, ਸਿਰ ਉੱਤੋਂ ਚੁੰਨੀ ਉਹ ਔਰਤ ਲਾਹੁੰਦੀ ਸੀ ਜਿਹਦੇ ਸਿਰ ਦਾ ਸਾਈਂ ਇਸ ਸੰਸਾਰ ਵਿੱਚੋਂ ਤੁਰ ਜਾਂਦਾ ਸੀ। ਦ੍ਰੋਪਦੀ ਨੂੰ ਕੇਸਾਂ ਤੋਂ ਫੜ ਕੇ ਦੁਰਯੋਧਨ ਨੇ ਧੂਹ ਕੇ ਖੜਿਆ।
ਕੇਸ ਖਿੱਲਰ ਗਏ, ਚੁੰਨੀ ਲੱਥ ਗਈ। ਕਹਿੰਦੇ ਨੇ ਜਦੋਂ ਇਨਸਾਫ ਹੋਣ ਲੱਗਾ ਘਰ ਲੈ ਕੇ ਆਂਦੀ, ਪੰਜ ਪਾਂਡਵਾਂ ਨੇ ਆਖਿਆ ਸਿਰ ਉੱਤੇ ਚੁੰਨੀ ਲੈ ਲਾ, ਕੇਸ ਬੰਨ੍ਹ ਲੈ। ਇਹਨੇ ਆਖਿਆ ਨਹੀਂ ਬੰਨਾਂਗੀ। ਇਹਨੇ ਆਖਿਆ ਤੈਨੂੰ ਪਤਾ ਹੈ ਕੇਸ ਕੌਣ ਖਿਲਾਰਦਾ ਏ? ਦ੍ਰੋਪਦੀ ਨੇ ਆਖਿਆ ਮੈਨੂੰ ਪਤਾ ਹੈ, ਜਿਹਦਾ ਪਤੀ ਮਰ ਜਾਵੇ ਉਹ ਕੇਸ ਖਿਲਾਰਦੀ ਏ, ਕੇਸ ਖੁੱਲੇ ਰੱਖਦੀ ਏ। ਤੇ ਭੀਮ ਸੈਨ ਨੇ ਆਖਿਆ ਤੇਰੇ ਤੇ ਪੰਜ ਪਤੀ ਨੇ ਤੇ ਪੰਜੇ ਹੀ ਜਿਉਂਦੇ। ਕਹਿੰਦੀ ਮੇਰੇ ਵਾਸਤੇ ਪੰਜੇ ਹੀ ਮਰ ਗਏ ਸੀ। ਜਦੋਂ ਭਰੀ ਸਭਾ ਵਿੱਚ ਕੇਸਾਂ ਤੋਂ ਫੜ ਕੇ ਮੈਨੂੰ ਧੂ ਕੇ ਖੜਿਆ ਤੇ ਮੇਰੀ ਪੱਤ ਲਾਹੁਣ ਲੱਗੇ ਸਨ, ਉਹ ਤੇ ਭਗਵਾਨ ਸੀ ਜਿਹੜਾ ਮੈਨੂੰ ਪਰਦਾ ਦੇ ਗਿਆ ਤੇ ਮੇਰੀ ਇੱਜ਼ਤ ਰੱਖ ਗਿਆ। ਓਨੀ ਦੇਰ ਤੱਕ ਮੈਂ ਤੁਹਾਨੂੰ ਮਰੇ ਹੀ ਸਮਝਾਂਗੀ ਜਦ ਤੱਕ ਦੁਰਯੋਧਨ ਦੀ ਛਾਤੀ ਦਾ ਖੂਨ ਲਿਆ ਕੇ ਮੇਰੇ ਕੇਸਾਂ ਨੂੰ ਲਾਉਣ ਵਾਸਤੇ ਨਹੀਂ ਦਿੰਦੇ, ਓਨੀ ਦੇਰ ਤੱਕ ਮੈਂ ਆਪਣੇ ਕੇਸ ਨਹੀਂ ਬੰਨਾਂਗੀ। ਤੇ ਅੱਜ ਕੋਈ ਵਿਆਹ ਸ਼ਾਦੀ ਹੋਵੇ ਤੇ ਸਾਡੀਆਂ ਅੱਧੀਆਂ ਧੀਆਂ ਦੇ ਕੇਸ ਖੁੱਲੇ ਹੁੰਦੇ ਆ। ਸਤਿਕਾਰਯੋਗ ਸਾਧ ਸੰਗਤ ਜੀ, ਕਦੇ ਸਮਾਂ ਸੀ ਜਦੋਂ ਭੈਣਾਂ ਘੁੰਡ ਕੱਢਿਆ ਕਰਦੀਆਂ ਸਨ। ਸਮੇਂ ਦੇ ਰਿਵਾਜ ਅਨੁਸਾਰ ਘੁੰਡ ਚੁੱਕਿਆ ਗਿਆ, ਚੁੰਨੀ ਸਿਰ ਤੇ ਆ ਗਈ। ਹੁਣ ਸਿਰ ਤੋਂ ਅੱਧੇ ਸਿਰ ਉੱਤੇ ਪਹੁੰਚ ਗਈ ਏ। ਜਦੋਂ ਪਾਰਲਰ ਤੋਂ ਬੱਚੀ ਸਾਡੀ ਤਿਆਰ ਹੋ ਕੇ ਆਉਂਦੀ ਏ, ਭੈਣੋ ਮੇਰੀਆਂ ਬੱਚੀਆਂ ਵੀ ਵਿੱਚ ਹੀ ਨੇ, ਕਿਉਂਕਿ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਆਪਣੇ ਬਰਾਬਰ ਦੀ ਨੂੰ ਭੈਣ ਮੰਨੀ, ਵੱਡੀ ਨੂੰ ਮਾਂ ਦੇ ਨਜ਼ਰੀਏ ਨਾਲ ਵੇਖੀ, ਛੋਟੀ ਨੂੰ ਧੀ ਦੇ ਨਜ਼ਰੀਏ ਨਾਲ ਵੇਖੀ। ਤੇ ਮੈਂ ਵੇਖਣ ਵਿੱਚ ਕਈ ਵਾਰ ਆਇਆ, ਜਦੋਂ ਪਾਰਲਰ ਤੋਂ ਤਿਆਰ ਕਰਕੇ ਅਸੀਂ ਧੀ ਲਿਆਉਂਦੇ ਆ ਤੇ ਪਾਰਲਰ ਵਾਲੀ ਅੱਧਾ ਸਿਰ ਨੰਗਾ ਰੱਖਦੀ ਹੈ ਤੇ ਅੱਧੇ ਤੇ ਚੁੰਨੀ ਦਿੰਦੀ ਹੈ ਤੇ ਉਦਾਂ ਸਤਿਗੁਰ ਪਾਤਸ਼ਾਹ ਦੀ ਹਜ਼ੂਰੀ ਵਿੱਚ ਆਣ ਕੇ ਬੈਠ ਜਾਂਦੀ ਹੈ। ਕੀ ਕਰਾਂਗੇ ਅਸੀਂ? ਕਾਰਨ ਕੀ? ਅਦਾਲਤ ਵਿੱਚ ਜਾ ਕੇ ਵੇਖ ਲਓ, ਸੌ ਦੇ ਪਿੱਛੇ ਪੰਜਾਹ ਪਰਸੈਂਟ ਤਲਾਕ ਦੇ ਕੇਸ ਚੱਲ ਰਹੇ ਜੇ ਤਲਾਕ ਦੇ। ਕਾਰਨ ਇਹੋ ਹੀ ਹੈ ਕਿ ਅਸੀਂ ਗੁਰੂ ਨੂੰ ਵੀ ਖਿਡੌਣਾ ਮੰਨੀ ਬੈਠੇ ਹਾਂ, ਅਸੀਂ ਗੁਰੂ ਨੂੰ ਵੀ ਟੇਚੀ ਜਾਣਨ ਲੱਗ ਪਏ ਹਾਂ। ਸਤਿਕਾਰਯੋਗ ਸਾਧ ਸੰਗਤ ਜੀ, ਹੁਣ ਡਰ ਹੈ ਅੱਧੇ ਸਿਰ ਤੇ ਚੁੰਨੀ ਰਹਿ ਗਈ, ਉਹ ਵੀ ਬਹੁਤਿਆਂ ਦੀ ਤੇ ਅੱਧੇ ਤੋਂ ਵੀ ਲੱਥ ਕੇ ਧੌਣ ਚ ਆ ਗਈ। ਆਸਤਾ ਆਸਤਾ ਧੌਣ ਤੋਂ ਮੋਢੇ ਤੇ ਨਾ ਆ ਜੇ ਤੇ ਕਿਤੇ ਉਹ ਦਿਨ ਨਾ ਆ ਜਾਣ ਮੋਢੇ ਵਾਲੀ ਚੁੰਨੀ ਲੱਥ ਕੇ ਘਰ ਦੀ ਕਿੱਲੀ ਤੇ ਟੰਗੀ ਹੋਵੇ ਤੇ ਸਾਡੀਆਂ ਧੀਆਂ ਭੈਣਾਂ ਬਾਜ਼ਾਰਾਂ ਵਿੱਚ ਘੁੰਮ ਰਹੀਆਂ ਹੋਣ। ਇਸ ਗੱਲ ਦਾ ਖਤਰਾ ਹੈ। ਸਮਝਾਇਆ ਕਰੋ ਆਪਣੀਆਂ ਬੱਚੀਆਂ ਨੂੰ, ਵਰਜਿਆ ਕਰੋ ਆਪਣੀਆਂ ਬੱਚੀਆਂ ਨੂੰ। ਬੱਚਿਓ, ਮਰਦ ਦੇ ਸਿਰ ਦਾ ਤਾਜ ਇਹਦੇ ਸਿਰ ਦੀ ਦਸਤਾਰ ਹੈ। ਨੰਗੇ ਸਿਰ ਬਾਜ਼ਾਰ ਵਿੱਚ ਜਾਵੇਗਾ, ਲੋਕ ਚੰਗੀ ਨਿਗਾਹ ਨਾਲ ਨਹੀਂ ਵੇਖਦੇ। ਤੇ ਬੱਚੀ ਦੇ ਸਿਰ ਦਾ ਤਾਜ ਇਹਦੇ ਸਿਰ ਦਾ ਦੁਪੱਟਾ ਹੈ, ਚੁੰਨੀ ਹੈ। ਇਹ ਸਿਰ ਦਾ ਤਾਜ ਸਾਂਭ ਕੇ ਰੱਖਣਾ ਪਵੇਗਾ, ਇਹਦੀ ਜ਼ਰੂਰਤ ਹੈ, ਇਹਨੂੰ ਸਾਂਭਣਾ ਪਵੇਗਾ। ਆ ਬੈਠੀਆਂ ਨਾ ਸਤਿਕਾਰਯੋਗ ਬੱਚੀਆਂ, ਗੋਲ ਦਮਾਲੇ ਦਸਤਾ ਸਜਾਏ, ਦਸਤਾਰਾਂ ਸਜਾਈਆਂ।
ਕਿੰਨੇ ਸੋਹਣੇ ਲੱਗ ਰਹੇ ਨੇ ਚਿਹਰੇ, ਗੁਰੂ ਪਾਤਸ਼ਾਹ ਜੀ ਆਪ ਇਹਨਾਂ ਵਿੱਚ ਵਰਤ ਰਹੇ ਨੇ। ਰਹੋ ਵਿਚਾਰ, ਮੈਂ ਆਪਣੇ ਸਮੇਂ ਵਿੱਚ ਰਹਿ ਕੇ ਫਤਿਹ ਬੁਲਾਉਣ ਦਾ ਯਤਨ ਕਰਾਂ, ਕਿਉਂਕਿ ਜਥਾ ਵੀ ਬੈਠਾ ਹੈ ਤੇ ਹੋਰ ਵੀ ਇੱਕ ਸਿੰਘ ਆਇਆ ਹੈ, ਦੋ ਕੁ ਜਥੇ ਤੁਹਾਡੇ ਕੋਲ ਨੇ, ਤੇ ਮੈਂ ਨਹੀਂ ਚਾਹੁੰਦਾ ਕਿ ਇਹਨਾਂ ਨੂੰ ਇੱਥੋਂ ਖਾਲੀ ਮੋੜਿਆ ਜਾਵੇ। ਤੇ ਵੈਸੇ ਜੇ ਮੇਰੇ ਕੋਲੋਂ ਮਸਾਲੇ ਦੀ ਗੱਲ ਮੰਨੋ ਤੇ ਭਾਵੇਂ ਦੋ ਘੰਟੇ ਹੋਰ ਖਿਲਾਰੀ ਰੱਖਿਓ, ਨਾ ਥੱਕਣਾ ਜੇ ਤੇ ਨਾ ਮੁੱਕਣਾ ਜੇ ਮਸਾਲਾ। ਅਜੇ ਗੁਰੂ ਦੀ ਕਿਰਪਾ ਹੈ, ਅਜੇ ਤੇ ਤੁਸੀਂ ਇਹਦੇ ਉਹ ਪਾਤਰ ਵੇਖਣੇ ਨੇ ਜਿਹੜੇ ਮਰਦ ਦੇ ਚਾਲੀ ਸਾਲਾਂ ਦੇ ਪੀਰੀਅਡ ਵਿੱਚ ਕਿਸੇ ਨੂੰ ਸਜ਼ਾ ਨਹੀਂ ਹੋਈ, ਕਿਸੇ ਨੂੰ ਫਾਹੀ ਨਹੀਂ ਲਾਇਆ ਗਿਆ, ਉਹਦੇ ਅੱਖਾਂ ਮੀਟਣ ਤੋਂ ਬਾਅਦ ਵਿੱਚ ਇੱਕ ਇੱਕ ਕਰਕੇ ਉਹਦਾ ਪਰਿਵਾਰ ਦਾ ਜੀ ਧਿਆਨ ਸਿੰਘ ਡੋਗਰੇ ਹੋਣੀ ਕਿਵੇਂ ਮੌਤ ਦੇ ਘਾਟ ਉਤਾਰਦੇ ਆ ਤੇ ਕਿਵੇਂ ਇਹਨਾਂ ਨੂੰ ਕੈਦ ਵਿੱਚ ਪਾਉਂਦੇ ਆ। ਅੱਜ ਤੇ ਉਹ ਪੰਨੇ ਤੁਸੀਂ ਇਤਿਹਾਸ ਦੇ ਵੇਖਣੇ ਨੇ ਭਾਈ ਅਜਮੇਰ ਸਿੰਘ ਜੀ। ਕਿਤੇ ਫੇਰ ਮੌਕਾ ਬਣਿਆ ਤੇ ਤੁਹਾਨੂੰ ਸਾਰੇ ਹੋਲਿਆਂ ਵਿੱਚ ਸਿੱਖ ਰਾਜ ਹੀ ਸੁਣਾਉਣਾ ਵਾ। ਗੱਲ ਆਰੰਭ ਕਰਕੇ ਜਿੱਥੋਂ ਤੱਕ ਵੀ ਪਹੁੰਚ ਜਾਵੇਗੀ, ਪੂਰਾ ਹੀ ਜਿਹੜਾ ਇਤਿਹਾਸ ਹੈ ਨਾ ਆਨੰਦ ਨਾਲ ਆਪਾਂ ਸਰਵਣ ਕਰ ਸਕੀਏ, ਕਿਉਂਕਿ ਹੋਲਿਆਂ ਵਿੱਚ ਟਾਈਮ ਥੋੜਾ ਜਿਹਾ ਵੱਧ ਆ, ਬਾਹਰਲੀਆਂ ਸਟੇਜਾਂ ਤੇ ਤੇ ਟਾਈਮ ਹੀ ਉਨਾ ਕੁ ਹੁੰਦਾ ਵਾ। ਸਿੱਖ ਰਾਜ ਨੂੰ ਸ਼ੁਰੂ ਕਰਦਿਆਂ ਕਰਦਿਆਂ ਹੀ ਉਨੀ ਦੇਰ ਨੂੰ ਸਕੱਤਰ ਪਜਾਮਾ ਖਿੱਚਣ ਲੱਗ ਪੈਂਦਾ ਵੀ ਟਾਈਮ ਹੋ ਗਿਆ, ਬੁਲਾ ਦਿਓ ਫਤਿਹ। ਤੇ ਆਓ ਸਤਿਕਾਰਯੋਗ ਸਾਧ ਸੰਗਤ ਜੀ, ਰਹੋ ਵਿਚਾਰ, ਮਰਦ ਇਸ ਸੰਸਾਰ ਉੱਤੋਂ ਕੂਚ ਕਰ ਗਿਆ, ਪੰਜਾਬ ਦੇ ਲੋਕ ਭੁੱਬਾਂ ਮਾਰ ਕੇ ਰੋਏ। ਕੋਈ ਐਸੀ ਅੱਖ ਨਹੀਂ ਜਿਹੜੀ ਪੰਜਾਬ ਦੀ ਧਰਤੀ ਉੱਤੇ ਜਿਹਦੇ ਵਿੱਚੋਂ ਦੀ ਅੱਥਰੂ ਨਾ ਵਗੇ ਹੋਣ। ਹਰ ਇੱਕ ਅੱਖ ਸਿੰਜੀ। ਅੰਗਰੇਜ਼ਾਂ ਨੇ ਖੁਸ਼ੀ ਮਨਾਈ ਤੇ ਪੰਜਾਬ ਦੇ ਲੋਕਾਂ ਨੇ ਆਪਣੀ ਕਿਸਮਤ ਨੂੰ ਹੱਥ ਮਾਰੇ, ਆਪਣੇ ਮੱਥੇ ਨੂੰ ਹੱਥ ਮਾਰੇ ਤੇ ਆਪਣੀ ਤਕਦੀਰ ਪਿੱਟੀ। ਇਹੋ ਜਿਹਾ ਪਿਆਰਾ ਬਾਦਸ਼ਾਹ ਸਾਨੂੰ ਬਾਅਦ ਵਿੱਚ ਲੱਭਣਾ ਨਹੀਂ। ਕਹਿੰਦੇ ਨੇ ਆਖਰਕਾਰ ਪੁੱਤ ਨੇ ਆਪਣੇ ਪਿਤਾ ਦੀ ਚਿਖਾ ਨੂੰ ਆਪਣੇ ਹੱਥੀਂ ਅੱਗ ਵਿਖਾਈ, ਚਿਖਾ ਦੀ ਅੱਗ ਲਟ ਲਟ ਕਰਕੇ ਬਲੀ। ਸਮੇਂ ਅਨੁਸਾਰ ਦਸਵੀਂ ਤੱਕ ਦੀ ਕਿਰਿਆ ਜਿਹੜੀ ਸੀ ਉਹ ਸਾਰੀ ਸਮਾਪਤ ਕਰਕੇ ਟਿੱਕਾ ਖੜਕ ਸਿੰਘ ਨੂੰ ਬਾਂਹ ਧਿਆਨ ਸਿੰਘ ਡੋਗਰੇ ਦੇ ਹੱਥ ਵਿੱਚ ਫੜਾ ਕੇ ਗਏ ਸਨ। ਰਸਮਾਂ ਮੁਕੰਮਲ ਕੀਤੀਆਂ ਗਈਆਂ। ਪਿਤਾ ਦੀ ਗੱਦੀ ਉੱਤੇ ਪੁੱਤ ਬੈਠਾ ਤੇ ਪੁੱਤ ਨੇ ਬਹਿੰਦਿਆਂ ਸਾਰ ਕਾਨੂੰਨਾਂ ਵਿੱਚ ਤਬਦੀਲੀਆਂ ਕਰ ਦਿੱਤੀਆਂ। ਜਿਹੜੀ ਕਮੀ ਪਿਤਾ ਦੇ ਕੋਲੋਂ ਰਹਿ ਗਈ ਸੀ ਉਹਨੂੰ ਪੂਰਿਆਂ ਕਰਨ ਵਾਸਤੇ ਟਿੱਕਾ ਖੜਕ ਸਿੰਘ ਨੇ ਆਪਣੀ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। ਪਰ ਡੋਗਰਿਆਂ ਦੇ ਕੋਲੋਂ ਇਹ ਕੁਝ ਵੇਖ ਕੇ ਬਰਦਾਸ਼ਤ ਨਾ ਹੋਇਆ। ਕਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਪੁੱਤ ਟਿੱਕਾ ਖੜਕ ਸਿੰਘ ਗੱਦੀ ਉੱਤੇ ਬੈਠਦਾ ਏ, ਕਿਵੇਂ ਕਾਨੂੰਨ ਚੇਂਜ ਕਰਦਾ ਏ, ਕਿਵੇਂ ਇਹਦੇ ਅਹੁਦੇਦਾਰਾਂ ਦੀ ਕਾਂਡ ਸਾਰ ਕਰਕੇ ਉਹਦੇ ਵਿੱਚ ਤਬਦੀਲੀਆਂ ਕਰਦਾ ਏ ਤੇ ਧਿਆਨ ਸਿੰਘ ਡੋਗਰੇ ਨੂੰ ਸੱਤ ਕੱਪੜੀ ਅੱਗ ਕਿਵੇਂ ਲੱਗਦੀ ਏ। ਸਰਵਣ ਕਰਿਓ ਸਾਧ ਸੰਗਤ ਜੀ, ਬੇਨਤੀ ਇਉਂ।